ਸਾਡੀਆਂ ਧੀਆਂ ਜਿਹੜੀਆਂ ਨੇ ਉਹ ਮੱਲਾਂ ਮਾਰ ਰਹੀਆਂ। ਕਿਹੜਾ ਫੀਲਡ ਹੈ ਜਿਹ 'ਚ ਕੁੜੀਆਂ ਨੇ ਮੱਲਾਂ ਨਹੀਂ ਮਾਰੀਆਂ? ਇਸ ਵਕਤ ਪੰਜਾਬ ਦੇ ਵਿੱਚ, ਇਸ ਵਕਤ ਜਿਸ ਵੇਲੇ ਮੈਂ ਬੋਲ ਰਿਹਾ, ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ, ਹੈਰਾਨੀ ਵੀ ਹੋਊਗੀ, ਪਹਿਲੀ ਵਾਰ ਹੋ ਰਿਹਾ ਹਿਸਟਰੀ 'ਚ ਪੰਜਾਬ ਦੀ 'ਚ, ਇਸ ਵਕਤ ਪੰਜਾਬ ਦੇ ਵਿੱਚ 6 ਕੁੜੀਆਂ ਐਸਐਸਪੀ ਨੇ, 8 ਕੁੜੀਆਂ ਡੀਸੀ ਲੱਗੀਆਂ ਹੋਈਆਂ ਨੇ ਪੰਜਾਬ 'ਚ। ਤੁਹਾਡੀ ਡੀਸੀ ਵੀ ਉਹਨਾਂ ਦੇ ਵਿੱਚ ਹੈ। ਸੋ ਕਿਹੜਾ ਕੰਮ ਹੈ ਜਿਹੜਾ ਨਹੀਂ ਕਰ ਸਕਦੀਆਂ ਸਾਡੀਆਂ ਭੈਣਾਂ? ਅਸੀਂ ਰੱਖੜੀਆਂ ਤਾਂ ਬਣਾ ਲੈਂਦੇ ਹਾਂ, ਪਰ ਅਸੀਂ ਫਰਜ਼ ਵੀ ਨਿਭਾਈਏ, ਅਸੀਂ ਧੀਆਂ ਨੂੰ ਪੜ੍ਹਾਈਏ। ਕੱਲਾ ਜੰਮ ਕੇ ਕੋਈ ਅਹਿਸਾਨ ਨਹੀਂ ਕੀਤਾ ਕਿ ਮੈਂ ਧੀ ਕੁੱਖ ਦੇ ਵਿੱਚ ਮਾਰੀ ਨਹੀਂ, ਮੈਂ ਕੋਈ ਅਹਿਸਾਨ ਕਰਤਾ ਸਮਾਜ ਤੇ। ਉਹਨੂੰ ਪੜ੍ਹਨ ਦਾ ਮੌਕਾ ਵੀ ਦਿਓ, ਫਿਰ ਪੜ੍ਹ ਕੇ ਉਹਨੂੰ ਉੱਡਣ ਦਾ ਮੌਕਾ ਵੀ ਦਿਓ ਕਿ ਉਹ ਨੌਕਰੀਆਂ ਵੱਡੀਆਂ ਵੱਡੀਆਂ ਜੁਆਇਨ ਕਰੇ ਤੇ ਵੱਡੇ ਵੱਡੇ ਅਹੁਦਿਆਂ ਤੇ ਸਾਡੀਆਂ ਧੀਆਂ ਜਿਹੜੀਆਂ ਨੇ ਉਹ ਬੈਠਣ। ਸਲੂਟ ਸਾਡੀਆਂ ਧੀਆਂ ਭੈਣਾਂ ਨੂੰ ਵੀ ਵੱਜਣ। ਕਿਉਂ ਨਹੀਂ ਵੱਜ ਸਕਦੇ ਜੀ? ਪੜ੍ਹਾਈ 'ਚ ਅੱਗੇ ਨੇ। ਹਰ ਹਰ ਰਿਜ਼ਲਟ ਦੇ ਵਿੱਚ ਦੇਖ ਲਿਓ, 8ਵੀਂ ਚੋਂ ਕੁੜੀਆਂ ਨੇ ਬਾਜੀ ਮਾਰੀ, 10ਵੀਂ ਚੋਂ ਕੁੜੀਆਂ ਫੇਰ ਅੱਗੇ, 12ਵੀਂ ਚੋਂ ਕੁੜੀਆਂ ਫਸਟ। ਸੋ ਕਿਹੜਾ ਫੀਲਡ ਹੈ ਜਿਹਦੇ ਚ ਫਸਟ ਨਹੀਂ ਆਉਂਦੀਆਂ?